ਦੋਸਤੋ, ਜਲੰਧਰ ਦੀ ਘਟਨਾ ਬਾਰੇ ਤੁਸੀਂ ਸਾਰੇ ਜਾਣੂ ਹੋ, ਜਿਸ ਤਰ੍ਹਾਂ ਇੱਕ ਦਰਿੰਦੇ ਵੱਲੋਂ ਇੱਕ ਨਾਬਾਲਗ ਤੇਰਾਂ ਚੌਦਾਂ ਸਾਲ ਦੀ ਬੱਚੀ ਦੇ ਨਾਲ ਜੁਰਮ ਕੀਤਾ ਗਿਆ ਆ ਔਰ ਉਸ ਤੋਂ ਬਾਅਦ ਉਸ ਨੂੰ ਪੁਲਿਸ ਨੇ ਗ੍ਰਿਫਤਾਰ ਵੀ ਕੀਤਾ। ਲੋਕਾਂ ਨੇ ਉਸ ਵਿਅਕਤੀ ਦੀ ਕੁੱਟਮਾਰ ਵੀ ਕੀਤੀ ਆ। ਇੱਕ ਸਰਦਾਰ ਵਿਅਕਤੀ ਔਰ ਬਹਿਰੂਪੀਆ ਕਹਿ ਸਕਦੇ ਆ ਆਪਾਂ ਉਹਨੂੰ, ਸਰਦਾਰ ਨਹੀਂ ਕਹਿ ਸਕਦੇ, ਜਿਸ ਵੱਲੋਂ ਇੱਕ ਘਿਨਾਉਣੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਔਰ ਉਸ ਕੇਸ ਦੇ ਵਿੱਚ ਇੱਕ ਨਵੀਂ ਅਪਡੇਟ ਅੱਜ ਸਾਹਮਣੇ ਆਈ ਆ। ਅੱਜ ਪੁਲਿਸ ਨੂੰ ਜਿਹੜਾ ਆ, ਪੁਲਿਸ ਨੇ ਉਸ ਦਾ ਅੱਜ ਮੈਡੀਕਲ ਕਰਵਾਇਆ ਔਰ ਮੈਡੀਕਲ ਕਰਵਾਉਣ ਤੋਂ ਬਾਅਦ ਉਸ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਔਰ ਜਿੱਥੇ ਉਸ ਦਾ ਨੌਂ ਦਿਨ ਦਾ ਰਿਮਾਂਡ ਮਿਲਿਆ। ਹਾਲਾਂਕਿ ਪੁਲਿਸ ਵੱਲੋਂ ਦਸ ਦਿਨ ਦਾ ਰਿਮਾਂਡ ਮੰਗਿਆ ਗਿਆ ਸੀ, ਪਰ ਅਦਾਲਤ ਵੱਲੋਂ ਉਸ ਸ਼ਖਸ ਦਾ ਨੌਂ ਦਿਨ ਦਾ ਰਿਮਾਂਡ ਜਿਹੜਾ ਦਿੱਤਾ ਗਿਆ ਹੈ ਔਰ ਪੁਲਿਸ ਨੇ ਉਸ ਵਿਅਕਤੀ ਨੂੰ ਫਿਰ ਆਪਣੇ ਰਿਮਾਂਡ ਵਿੱਚ ਰੱਖ ਲਿਆ ਔਰ ਅੱਗੇ ਹੋਰ ਜਾਂਚ ਜਿਹੜੀ ਆ, ਪੁੱਛਗਿੱਛ ਉਸ ਨਾਲ ਕੀਤੀ ਜਾਵੇਗੀ। ਉਧਰੋਂ ਦੂਜਾ ਪੱਖ ਇੱਕ ਸਾਹਮਣੇ ਆਇਆ, ਇੱਕ ਲੜਕੀ ਮ੍ਰਿਤਕ ਜੋ ਹੈ ਉਸ ਦੀ ਮਾਂ ਵੱਲੋਂ ਵੀ ਇੱਕ ਮੀਡੀਆ ਨਾਲ ਗੱਲਬਾਤ ਕੀਤੀ ਗਈ ਆ ਔਰ ਉੱਥੇ ਵੀ ਉਸਨੇ ਰੋਸ ਜ਼ਾਹਿਰ ਕੀਤਾ ਔਰ ਬੜਾ ਦੁੱਖ ਭਰੇ ਮਨ ਦੇ ਨਾਲ ਸਾਰਾ ਇਸ ਮਾਮਲੇ ਦਾ ਸਾਰਾ ਹਾਲ ਦੱਸਿਆ, ਕਿਸ ਤਰ੍ਹਾਂ ਉਸ ਦੀ ਲੜਕੀ, ਉਸ ਦੀ ਬੱਚੀ ਉਸ ਨੂੰ ਕੀ ਕੀ ਆਖ ਕੇ ਉਸ ਬੱਚੀ ਦੇ ਘਰ ਗਈ ਸੀ, ਜਿੱਥੇ ਉਸ ਦੀ ਸਹੇਲੀ ਦੇ ਪਿਤਾ ਨੇ, ਇੱਕ ਦਰਿੰਦੇ ਨੇ ਉਸ ਦੇ ਨਾਲ ਇਹ ਜਿਹੜਾ ਦੁਸ਼ਕਰਮ ਕੀਤਾ ਆ। ਔਰ ਜੇ ਇਸ ਇਸ ਮਾਮਲੇ ਦੇ ਵਿੱਚ ਉਸ ਲੜਕੀ ਦੀ ਮਾਂ ਵੱਲੋਂ ਸਖਤ ਸਜ਼ਾ ਦੀ ਮੰਗ ਵੀ ਕੀਤੀ ਗਈ ਆ ਔਰ ਇਸ ਤੋਂ ਇਲਾਵਾ ਜਿਹੜੇ ਪੁਲਿਸ ਅਧਿਕਾਰੀਆਂ ਨੇ ਅਣਗਹਿਲੀ ਵਰਤੀ ਆ, ਉਹਨਾਂ ਨੂੰ ਵੀ ਜਿਹੜਾ ਡਿਸਮਿਸ ਕਰਨ ਦੀ ਗੱਲ ਉਸ ਲੜਕੀ ਦੀ ਮਾਂ ਵੱਲੋਂ ਮੰਗੀ ਗਈ ਆ। ਔਰ ਇਸ ਤੋਂ ਇਲਾਵਾ ਵੱਖ-ਵੱਖ ਜਥੇਬੰਦੀਆਂ, ਸਿਆਸੀ ਲੀਡਰਾਂ, ਨੇਤਾਵਾਂ ਵੱਲੋਂ ਵੀ ਲੜਕੀ ਦੇ ਪਰਿਵਾਰ ਦੇ ਨਾਲ ਜਾ ਕੇ ਦੁੱਖ ਵੰਡਾਇਆ ਜਾ ਰਿਹਾ ਆ ਔਰ ਉਸ ਸ਼ਖਸ ਦੀ ਲਈ ਸਖਤ ਸਜ਼ਾ ਦੀ ਮੰਗ ਕੀਤੀ ਜਾ ਰਹੀ ਹੈ ਔਰ ਇੱਕ ਮਿਸਾਲੀ ਸਜ਼ਾਵਾਂ ਦੀ ਮੰਗ ਕੀਤੀ ਜਾ ਰਹੀ ਹੈ, ਤਾਂ ਜੋ ਇਹ ਅੱਗ ਕੱਲ੍ਹ ਕਿਸੇ ਹੋਰ ਦੇ ਘਰ ਤੱਕ ਨਾ ਪਹੁੰਚੇ, ਲੋਕਾਂ ਨੂੰ ਇਸ ਗੱਲ ਦੀ ਸਮਝ ਆ ਸਕੇ ਵੀ ਇਸ ਤਰ੍ਹਾਂ ਦਾ ਜ਼ੁਲਮ ਕਰਨ ਵਾਲੇ ਦੇ ਹਾਲਾਤ ਜਿਹੜੇ ਆ ਬਹੁਤ ਗੰਭੀਰ ਹੋਣਗੇ ਔਰ ਉਸ ਦੇ ਨਤੀਜੇ ਜਿਹੜੇ ਆ ਭਿਆਨਕ ਹੋਣਗੇ ਔਰ ਇੱਕ ਸਖਤ ਸਜ਼ਾ ਔਰ ਮਿਸਾਲੀ ਸਜ਼ਾ ਦੇ ਕੇ ਉਸ ਨੂੰ ਚੌਂਕ ਦੇ ਵਿੱਚ ਫਾਂਸੀ ਦੀ ਤੇ ਲਟਕਾਇਆ ਜਾਵੇ। ਇਸ ਤਰ੍ਹਾਂ ਦੀਆਂ ਮੰਗਾਂ ਜਿਹੜੀਆਂ ਆ ਸੋਸ਼ਲ ਮੀਡੀਆ ਦੇ ਉੱਤੇ ਲੋਕਾਂ ਵੱਲੋਂ ਕੀਤੀਆਂ ਜਾ ਰਹੀਆਂ ਔਰ ਪਰਿਵਾਰ ਦੇ ਨਾਲ ਵੱਡੀ ਤਾਦਾਦ ਦੇ ਵਿੱਚ ਲੋਕ ਖੜ੍ਹੇ ਨੇ।